ਦੁਨੀਆ ਭਰ ਵਿੱਚ ਵਸਦੇ ਸਿੱਖ ਵੀਰ ਭਾਈ ਭੈਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sarkar E Khalsa ਤੇ, ਜਿੱਥੇ ਗੱਲ ਹੱਕ ਤੇ ਸੱਚ ਦੀ ਕਰਦੇ ਆਏ ਹਾਂ ਤੇ ਹੱਕ ਤੇ ਸੱਚ ਦੀ ਗੱਲ ਹਮੇਸ਼ਾ ਹੀ ਕਰਦੇ ਰਵਾਂਗੇ। ਜਿਸ ਤਰ੍ਹਾਂ ਆਪ ਜੀ ਨੇ ਨਿਊਜ਼ਾਂ ਦੇਖੀਆਂ ਹੋਣਗੀਆਂ, ਖਬਰਾਂ ਦੇਖੀਆਂ ਹੋਣਗੀਆਂ ਕਿ ਅੱਜ ਕੱਲ੍ਹ ਕਿਸ ਤਰ੍ਹਾਂ ਭਾਰਤ ਸਰਕਾਰ ਦੀ ਕਿਰਕਿਰੀ ਹੋਈ ਪਈ ਹੈ, ਹਰ ਥਾਂ ਤੇ ਥੂ ਥੂ ਹੋਈ ਪਈ ਹੈ। ਤੇ ਜਿਸ ਤਰ੍ਹਾਂ G7 summit ਵੀ ਹੋ ਕੇ ਹਟਿਆ ਕਿ ਲਾਸਟ ਮੂਮੈਂਟ ਤੇ ਮੋਦੀ ਨੂੰ ਵੀ ਸੱਦਾ ਦਿੱਤਾ ਗਿਆ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ, ਤੇ ਕਿਸ ਤਰ੍ਹਾਂ ਉੱਥੇ ਸਿੱਖਾਂ ਨੇ, ਪੰਜਾਬੀਆਂ ਨੇ, ਖਾਲਿਸਤਾਨੀਆਂ ਨੇ ਕਿਸ ਤਰੀਕੇ ਨਾਲ ਉਹਨਾਂ ਦਾ ਜ਼ਬਰਦਸਤ ਵਿਰੋਧ ਕੀਤਾ ਤੇ ਕਿਸ ਤਰ੍ਹਾਂ ਉਹਨਾਂ ਦੇ ਜਿਹੜੇ ਉੱਥੇ ਜਿਹੜੇ ਵਿਪਕਸ਼ੀ ਦਲ ਸਨ ਤੇ ਉੱਥੇ ਦੇ ਲੋਕਲ ਲੋਕ ਸਨ, ਕਿਸ ਤਰ੍ਹਾਂ ਉਹਨਾਂ ਨੇ ਜਿਹੜਾ ਪਾਰਲੀਮੈਂਟ ਵਿੱਚ ਵੀ ਖੜ੍ਹ ਕੇ ਵੀ ਕਹਿ ਕੇ ਆਏ, ਇੱਕ ਬੜੇ ਹੀ ਭਿਆਵਹ ਹੌਰੀਬਲ ਥਿੰਗ ਆ ਜਿਹੜਾ ਮੋਦੀ ਨੂੰ ਇਨਵਾਈਟ ਕੀਤਾ ਗਿਆ ਹੈ। ਤੇ ਜਿਹੜੇ ਹਿਊਮਨ ਰਾਈਟਸ ਦੇ ਜਿਹੜੇ ਹਿਮਾਇਤੀ ਨੇ, ਉਹਨਾਂ ਨੂੰ ਇਹ ਸੋਚਣਾ ਚਾਹੀਦਾ, ਇਹ ਤੱਕ ਕਿਹਾ ਗਿਆ। ਤੇ ਮੋਦੀ ਨੂੰ ਕਿਉਂ ਬੁਲਾਇਆ ਗਿਆ? ਕਿਉਂਕਿ ਟਰੰਪ ਉਸ G7 summit ਦੀ ਅਗਵਾਈ ਕਰ ਰਹੇ ਸਨ, ਬਿਨਾਂ ਟਰੰਪ ਦੀ ਸਹਿਮਤੀ ਤੋਂ ਸ਼ਾਇਦ ਨਹੀਂ ਬੁਲਾਇਆ ਗਿਆ ਹੋਵੇਗਾ। ਤੇ ਮੋਦੀ ਆਇਆ ਤੇ ਉਸਦੇ ਬਹੁਤ ਕਾਰਨ ਹੈਗੇ ਨੇ, ਉਸਦੇ ਕਈ ਕਾਰਨ ਹੋ ਸਕਦੇ ਨੇ। ਤੇ ਬੰਦ ਕਮਰਿਆਂ ਵਿੱਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਇਹ ਤੇ ਸਾਨੂੰ ਨਹੀਂ ਪਤਾ, ਪਰ ਸਾਨੂੰ ਸਾਫ਼-ਸਾਫ਼ ਪਿਕਚਰ ਜਿਹੜੀ ਹੈ ਸਾਫ਼-ਸਾਫ਼ ਦਿਖ ਰਹੀ ਹੈ ਕਿ ਮੋਦੀ ਦਾ ਜਿਹੜਾ ਬੋਡੀ ਲੈਂਗੁਏਜ ਹੈ ਉਹ ਕਿਸ ਤਰੀਕੇ ਨਾਲ ਬਦਲਿਆ ਹੋਇਆ ਹੈ। ਮੋਦੀ ਦੇ ਜਿਹੜੇ ਚਿਹਰੇ ਦੀ ਹਵਾਈਆਂ ਉੜੀਆਂ ਹੋਈਆਂ ਨੇ, ਕਿਸ ਤਰ੍ਹਾਂ ਮੋਦੀ ਦੀ ਚਾਲ ਢਾਲ ਹੈ, ਸਭ ਸਮਝ ਆਉਂਦਾ। ਲੇਕਿਨ ਜਦੋਂ G7 summit 'ਚ ਬੁਲਾਇਆ ਗਿਆ, ਭਾਰਤ ਵਿੱਚ ਥੋੜ੍ਹਾ ਜਿਹਾ ਹੋ ਹੱਲਾ ਹੋਇਆ, ਉਸ ਦੇ ਬਾਅਦ ਸ਼ਾਂਤੀ ਹੋ ਗਈ, ਕਿਉਂਕਿ ਸ਼ਾਂਤੀ ਤਾਂ ਹੀ ਹੁੰਦੀ ਹੈ ਜਦੋਂ ਕੋਈ ਗੱਲ ਹੁੰਦੀ ਹੈ। ਤੇ ਭਾਰਤ ਵਿੱਚ ਤੇ ਕੋਈ ਵੀ ਗੱਲ ਹੋ ਜਾਏ ਤੇ ਇੱਦਾਂ ਕਹਿੰਦੇ ਨੇ, ਜਿਸ ਤਰ੍ਹਾਂ G7 summit 'ਚ ਬੁਲਾਇਆ ਗਿਆ, ਮੋਦੀ ਨੂੰ ਸੱਦਾ ਦਿੱਤਾ ਗਿਆ ਲਾਸਟ ਮੂਮੈਂਟ 'ਚ, ਤੇ खालिस्तानियों के मुंह पे तमाचा, खालिस्तानियों के साथ में ये ਵਗੈਰਾ ਵਗੈਰਾ, ਇੱਦਾਂ ਦੀ ਨਿਊਜ਼ਾਂ ਵਗੈਰਾ ਲੱਗੀਆਂ। ਪਰ ਉਹ ਕੁਛ ਦਿਨ ਚੱਲੀਆਂ ਤੇ ਸ਼ਾਂਤ ਹੋ ਗਈਆਂ, ਕਿਉਂਕਿ ਉੱਪਰੋਂ ਦੀ ਆਰਡਰ ਨਹੀਂ ਮਿਲੇ, ਕਿਉਂਕਿ ਗੱਲ ਕੁਝ ਹੋਰ ਸੀ, ਟੈਰਿਫ ਦੀ ਗੱਲ ਸੀ। G7 summit ਵਿੱਚ ਜਿਹੜਾ ਮੇਨ ਮੁੱਦਾ ਸੀ ਉਹ ਸੀ ਖਾਲਿਸਤਾਨ ਦਾ ਤੇ ਭਾਈ ਸਾਹਿਬ ਹਰਜੀਤ ਸਿੰਘ ਨਿੱਜਰ ਜੀ ਦਾ।
ਹਰਦੀਪ ਸਿੰਘ ਨਿੱਜਰ, ਸੌਰੀ, ਹਰਦੀਪ ਸਿੰਘ ਨਿੱਜਰ ਜੀ ਦਾ, ਜਿਹੜੇ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਜੀ ਨੇ, ਜਿਨ੍ਹਾਂ ਨੂੰ ਭਾਰਤ ਵੱਲੋਂ, ਭਾਰਤੀ ਅੱਤਵਾਦੀਆਂ ਵੱਲੋਂ ਸ਼ਹੀਦ ਕੀਤਾ ਗਿਆ। ਸਾਨੂੰ ਕੋਈ ਗੁਰੇਜ਼ ਨਹੀਂ ਕਹਿਣ ਵਿੱਚ, ਕਿਉਂਕਿ ਭਾਰਤ ਇੱਕ ਅੱਤਵਾਦੀ ਦੇਸ਼ ਹੈ, ਕਿਉਂਕਿ ਉਹ ਖਾਲਿਸਤਾਨ, ਖਾਲਿਸਤਾਨੀਆਂ, ਪੰਜਾਬੀਆਂ, ਸਿੱਖਾਂ ਜੋ ਕਿ ਆਪਣੇ ਹੱਕ ਦੀ ਗੱਲ ਕਰਦੇ ਨੇ, ਉਹਨਾਂ ਨੂੰ ਅੱਤਵਾਦ ਦੇ ਨਾਲ ਹੀ ਜੋੜਦੇ ਨੇ। ਤੇ ਬੜੇ ਦੁੱਖ ਦੀ ਗੱਲ ਇਹ ਵੀ ਹੈ ਕਿ ਜਿਹੜੇ ਸਿੱਖ ਨੇ ਉਹ ਸਾਰਿਆਂ ਦੇ ਲਈ ਖੜਦੇ ਨੇ। punjab ਵਿੱਚ ਹਿੰਦੂ ਵੀ ਰਹਿੰਦੇ ਨੇ, ਮੁਸਲਮਾਨ ਵੀ ਰਹਿੰਦੇ ਨੇ, ਈਸਾਈ ਵੀ ਰਹਿੰਦੇ ਨੇ, ਪਰ ਲੜਦੇ ਸਿਰਫ ਸਿੱਖ ਪਏ ਨੇ ਤੇ ਗੱਲਾਂ ਵੀ ਸਿੱਖਾਂ ਨੂੰ ਹੀ ਸੁਣਨੀਆਂ ਪੈਂਦੀਆਂ ਨੇ। ਤੇ ਜਿਹੜਾ ਮੋਦੀ ਉੱਥੇ ਆਇਆ ਕੈਨੇਡਾ ਵਿੱਚ, ਬਿਲਕੁਲ ਲਾਸਟ ਮੂਮੈਂਟ ਤੇ ਆਇਆ। ਸਾਈਪਰਸ ਤੋਂ ਜਦੋਂ ਉਹਦਾ ਦੌਰਾ ਸੀ ਸਾਈਪਰਸ ਵਿੱਚ, ਉਸ ਦੇ ਬਾਅਦ ਇਹ ਕੈਨੇਡਾ G7 ਸੰਮੇਲਨ ਵਿੱਚ ਹਿੱਸਾ ਲੈਣ ਨੂੰ ਗਿਆ। ਬਿਲਕੁਲ ਲਾਸਟ ਮੂਮੈਂਟ ਤੇ ਆਇਆ ਤੇ ਟਰੰਪ ਉਸ ਵੇਲੇ ਜਾ ਚੁੱਕੇ ਸਨ। ਟਰੰਪ ਦੇ ਨਾਲ ਕੋਈ ਮੁਲਾਕਾਤ ਨਹੀਂ ਹੋਈ ਇਹਨਾਂ ਦੀ। ਤੇ ਮੋਦੀ ਜੋ ਕਿ ਪ੍ਰੈਸ ਨੂੰ ਸੰਬੋਧਿਤ ਨਹੀਂ ਕਰਨਾ ਚਾਹੁੰਦਾ ਸੀਗਾ, ਤੇ ਕੁਝ ਲੋਕਾਂ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਿ "When you reach here?" ਤੇ ਇਹ ਅਨਪੜ੍ਹ ਪ੍ਰਧਾਨ ਮੰਤਰੀ ਨੂੰ ਇੰਨੀ ਅਕਲ ਵੀ ਨਹੀਂ ਕਿ ਅੰਗਰੇਜ਼ੀ ਬੋਲਣੀ ਨਹੀਂ ਆਉਂਦੀ ਤੇ ਉਹਨੂੰ ਕੀ ਕਹੀਏ, ਅਨਪੜ੍ਹ ਹੈ ਉਹ ਤਾਂ, ਅਨਪੜ੍ਹ ਹੈ। ਉਹਨੇ ਕਿਹਾ, "ਲਾਸਟ ਨਾਈਟ मैं यहाँ पहुँच गया था।" ਤੇ ਨਾਲ ਟਰਾਂਸਲੇਟਰ ਵੀ ਬਿਠਾਇਆ ਹੋਇਆ ਸੀ, ਉਹ ਫੁੱਦੂ ਜਿਹਾ ਟਰਾਂਸਲੇਟਰ। ਜਿਸ ਤਰ੍ਹਾਂ ਇਹ ਪ੍ਰਧਾਨ ਮੰਤਰੀ, ਉਸ ਤਰ੍ਹਾਂ ਹੀ ਇਹ ਫੁੱਦੂ ਟਰਾਂਸਲੇਟਰ। ਤੇ ਕੁਝ ਲੋਕ ਭਾੜੇ ਦੇ ਟੱਟੂ ਵੀ ਇਕੱਠੇ ਕੀਤੇ ਹੋਏ ਸਨ। ਉਹ ਕਹਿੰਦੇ ਸਨ, ਅਸੀਂ ਮੋਦੀ ਦਾ ਆਸ਼ੀਰਵਾਦ ਚਾਹੁੰਦੇ ਹਾਂ। ਤੇ ਜਿਹੜੇ ਦੋ ਚਾਰ ਪੰਜ ਜਨਾਨੀਆਂ ਬੀਬੀਆਂ ਹਿੰਦੁਸਤਾਨ ਵੱਲੋਂ ਆਈਆਂ ਹੋਈਆਂ ਸਨ ਤੇ ਕੁਝ ਕਹਿੰਦੀਆਂ ਸਨ ਕਿ ਮੇਰਾ ਇਹ 9 ਮੰਥ ਦਾ ਬੇਬੀ ਹੈ ਤੇ ਇਹਨੂੰ 8-9 ਮੰਥ ਦਾ ਬੇਬੀ ਹੈ ਤੇ ਚਾਹੁੰਦੇ ਹਾਂ ਕਿ ਇਹ ਖਿੜਕੀ ਤੋਂ ਬਾਹਰ ਜਿਹੜੇ ਹੋਟਲ ਵਿੱਚ ਮੋਦੀ ਠਹਿਰਿਆ ਸੀ ਕਿ ਉਹ ਮੋਦੀ ਦੀ ਬਲੈਸਿੰਗਸ ਮਿਲ ਜਾਣ ਇਹਨੂੰ। ਪਤਾ ਨਹੀਂ ਮੋਦੀ ਨੂੰ ਕਿੱਦਾਂ ਭਗਵਾਨ ਬਣਾਇਆ। ਉਹ ਪੇਡ ਸਨ ਤੇ ਉਹਨਾਂ ਨੂੰ 100-100 ਡਾਲਰ ਦੇ ਕੇ, 50-50 ਡਾਲਰ ਦੇ ਕੇ ਖਰੀਦਿਆ ਹੋਇਆ ਸੀ ਤੇ ਤਾਂ ਕਰਕੇ ਉਹ ਆਏ। ਤੇ ਦੂਜੀ ਤਰਫ ਜਿਹੜਾ ਇੱਕ ਘੱਟੋ ਘੱਟ ਕਿੰਨੇ ਕੁ ਮੀਟਰ, ਕੁਝ ਮੀਟਰ ਦੂਰੀ ਤੇ ਜਿੱਥੇ ਸੰਮੇਲਨ ਸੀ, ਉੱਥੋਂ ਕੁਝ ਮੀਲ ਦੂਰੀ ਤੋਂ ਇੱਕ ਜਗ੍ਹਾ ਦਿੱਤੀ ਗਈ ਸੀ ਖਾਲਿਸਤਾਨੀਆਂ ਨੂੰ ਕਿ ਤੁਸੀਂ ਇੱਥੇ ਪ੍ਰੋਟੈਸਟ ਕਰ ਸਕਦੇ ਹੋ। ਤੇ ਉੱਥੇ ਖਾਲਿਸਤਾਨੀਆਂ ਨੇ ਬੜਾ ਹੀ ਜ਼ਬਰਦਸਤ ਪ੍ਰੋਟੈਸਟ ਕੀਤਾ। ਤੇ ਜਿਸ ਤਰ੍ਹਾਂ ਭਾਰਤ ਵਿੱਚ ਕਿਹਾ ਜਾਂਦਾ ਕਿ ਇੱਥੇ ਇੱਕ ਦੋ ਹੀ ਲੋਕ ਨੇ, ਜ਼ਿਆਦਾ ਲੋਕ ਨਹੀਂ ਨੇ, ਇੱਕਾ ਦੁੱਕਾ ਲੋਕ ਨੇ, ਤੇ ਹੁਣ ਉਹੀ ਭਾਰਤ ਵਾਲੇ ਕਹਿ ਰਹੇ ਨੇ ਕਿ ਸੈਂਕੜਿਆਂ ਦੀ ਗਿਣਤੀ ਵਿੱਚ ਜਿਹੜੇ ਸਿੱਖ ਲੋਕ ਨੇ, ਖਾਲਿਸਤਾਨੀ ਨੇ, ਉਹ ਬਾਹਰ ਨਿਕਲ ਕੇ ਆਏ, ਉਹਨਾਂ ਨੇ ਰੋਡ ਸ਼ੋਅ ਕੀਤਾ, ਉਹਨਾਂ ਨੇ ਪਰੇਡ ਕੀਤੀ।
ਤੇ ਫਿਕਰ ਹੈ, ਜ਼ਿਕਰ ਹੈ ਤੇ ਫਿਕਰ ਹੈ, ਤਾਂ ਕਰਕੇ ਮੀਡੀਆ ਵਿੱਚ ਵੀ ਇਹ ਗੱਲਾਂ ਚੱਲੀਆਂ, ਭਾਰਤੀ ਅੱਤਵਾਦੀ ਮੀਡੀਆ ਵਿੱਚ ਵੀ ਇਹ ਗੱਲਾਂ ਚੱਲੀਆਂ। ਤੇ ਕਿਸ ਤਰੀਕੇ ਨਾਲ ਉੱਥੇ ਖਾਲਿਸਤਾਨੀਆਂ ਦਾ ਡੰਕਾ ਤੇ ਮੋਦੀ ਦੀ ਲੱਗ ਗਈ ਸੀ ਲੰਕਾ ਕੈਨੇਡਾ ਦੇ ਵਿੱਚ। ਤੇ ਵਾਰ-ਵਾਰ ਇਹ ਸੁਨੇਹੇ ਵੀ ਦਿੱਤੇ ਜਾਂਦੇ ਨੇ ਕਿ ਸਿੱਖਾਂ ਨੂੰ ਥ੍ਰੈਟ ਦਿੱਤਾ ਜਾਂਦਾ ਕਿ ਤੁਸੀਂ punjab ਆ ਜਾਓ, punjab ਆ ਕੇ ਗੱਲਬਾਤ ਕਰੋ। ਤੇ ਉਹਨਾਂ ਦੇ ਲਈ ਸਿਰਫ ਔਰ ਸਿਰਫ ਇੱਕੋ ਹੀ ਹੈ, ਜਦੋਂ ਤੱਕ ਜਵਾਬ ਹੈ ਕਿ ਜਦੋਂ ਤੱਕ khalistan ਦਾ ਐਲਾਨਨਾਮਾ ਨਹੀਂ ਹੋ ਜਾਂਦਾ ਕਿ khalistan ਹੁਣ ਆਜ਼ਾਦ ਹੈ, ਹੋਣ ਜਾ ਰਿਹਾ, ਤਾਂ ਤੱਕ ਜਿਹੜੇ ਖਾਲਿਸਤਾਨੀ ਨੇ ਉਹ ਭਾਰਤ ਵਿੱਚ ਨਹੀਂ ਆ ਸਕਦੇ, ਯਾਨੀ ਕਿ punjab 'ਚ ਨਹੀਂ ਆ ਸਕਦੇ। ਭਾਰਤ ਮੂੰਹ 'ਚੋਂ ਨਿਕਲ ਗਿਆ, ਸੌਰੀ, punjab ਵਿੱਚ ਨਹੀਂ ਆ ਸਕਦੇ, ਕਿਉਂਕਿ ਭਾਰਤ ਇੱਕ ਅਲੱਗ ਦੇਸ਼ ਹੈ ਤੇ punjab ਇੱਕ ਅਲੱਗ ਦੇਸ਼ ਹੈ। ਜਦੋਂ ਤੱਕ khalistan ਦਾ ਐਲਾਨਨਾਮਾ ਨਹੀਂ ਹੋ ਜਾਂਦਾ, ਐਲਾਨ ਨਹੀਂ ਹੋ ਜਾਂਦਾ, ਤਾਂ ਤਦੋਂ ਤੱਕ ਖਾਲਿਸਤਾਨੀ punjab ਨਹੀਂ ਆ ਸਕਦੇ। ਜੇਕਰ ਉਹ punjab ਆਉਣਗੇ ਤੇ ਉਹਨਾਂ ਦੇ ਉੱਤੇ ਵੱਖ-ਵੱਖ ਧਾਰਾਵਾਂ ਲਗਾ ਕੇ ਉਹਨਾਂ ਦਾ ਕਤਲ ਕਰਤਾ ਜਾਊਗਾ। ਪਰ ਬਾਹਰ ਵਿਦੇਸ਼ਾਂ ਵਿੱਚ ਇਹਨਾਂ ਦੀ ਪੈਰਾਂ ਦੀ ਧੂੜ ਵੀ ਕੋਈ ਨਹੀਂ ਚੱਕ ਸਕਦਾ। ਇੱਕ ਵਾਰੀ ਕੋਸ਼ਿਸ਼ ਕੀਤੀ ਗਈ ਸੀ, ਭਾਈ ਪਰਮਜੀਤ ਸਿੰਘ ਪੰਮਾ ਨੂੰ ਪੁਰਤਗਾਲ ਵਿੱਚ ਅਰੈਸਟ ਕੀਤਾ ਗਿਆ ਸੀਗਾ। ਤੇ ਕਿਸ ਤਰੀਕੇ ਨਾਲ ਇਹ ਲੋਕ ਆਪਣੇ ਕੱਛੇ, ਕੱਛੀਆਂ, ਚੱਡੇ, ਮੰਜੇ ਸਾਰੇ ਛੱਡ ਕੇ ਭੱਜੇ ਸੀਗੇ ਹਿੰਦੁਸਤਾਨ ਵੱਲ ਨੂੰ ਵਾਪਸ। ਤੇ ਜਿਹੜਾ ਖਾਲਸਾ ਰਾਜ khalistan ਦੀ ਗੱਲ ਹੈ, 2 ਤੋਂ 3 ਸਾਲ ਤੱਕ, ਪਹਿਲਾਂ ਤਾਂ ਕਹਿੰਦੇ ਸਨ 2030 ਤੱਕ ਬਣੂਗਾ, ਹੁਣ 2 ਤੋਂ 3 ਸਾਲ ਤੱਕ khalistan ਦੀ ਗੱਲ ਚੱਲ ਰਹੀ ਹੈ, ਕਿਉਂਕਿ 2027 ਵਿੱਚ ਰੈਫਰੈਂਡਮ ਨੇ ਕੰਪਲੀਟ ਹੋ ਜਾਣਾ। 2027 ਤੱਕ ਰੈਫਰੈਂਡਮ ਨੇ ਕੰਪਲੀਟ ਹੋ ਜਾਣਾ, ਉਸ ਦੇ ਬਾਅਦ khalistan ਦੁਨੀਆ ਦੇ ਨਕਸ਼ੇ 'ਤੇ ਆਊਗਾ, ਗਲੋਬ 'ਤੇ khalistan ਦਾ ਵੀ ਨਕਸ਼ਾ ਹੋਊਗਾ। ਤੇ ਘੱਟ ਤੋਂ ਘੱਟ 6 ਤੋਂ 7 ਸਟੇਟਾਂ ਟੁੱਟ ਕੇ khalistan ਬਣੂਗਾ। ਤੇ ਕਾਫੀ ਲੋਕਾਂ ਦਾ ਸਵਾਲ ਹੁੰਦਾ ਕਿ ਸਿੱਖ ਤੇ ਇੰਨੇ ਨਹੀਂ ਨੇ, ਤੇ ਉਸ ਦੇ ਵਿੱਚ ਸਿੱਖ ਫਿਰ ਘੱਟ ਗਿਣਤੀ ਹੋ ਜਾਣਗੇ, ਸਿੱਖਾਂ ਨਾਲ ਕੁੱਟਮਾਰ ਹੋਊਗੀ ਜਾਂ ਉਹ ਕੁਝ ਹੋਊਗਾ, ਸਿਰਫ ਸਿੱਖ ਅਲਪਸੰਖਿਅਕ ਹੋ ਜਾਣਗੇ। ਉਹਦੀ ਵੀ ਗੱਲ ਆਪਾਂ ਕਰਾਂਗੇ, ਉਸਦੀ ਗੱਲ ਅਸੀਂ ਨੈਕਸਟ ਐਪੀਸੋਡ 'ਚ ਕਰਾਂਗੇ, ਨੈਕਸਟ ਪ੍ਰੋਗਰਾਮ 'ਚ ਕਰਾਂਗੇ। ਤੇ ਕਿਸ ਤਰ੍ਹਾਂ ਆਪਣੇ ਪ੍ਰਧਾਨ ਮੰਤਰੀ ਝੂਠ ਬੋਲ ਰਿਹਾ, ਕਿਸ ਤਰੀਕੇ ਨਾਲ ਇਹ ਮੋਦੀ ਜਿਸ ਦੀ ਹਵਾ ਟਾਈਟ ਹੋਈ ਪਈ ਹੈ, ਖਾਲਿਸਤਾਨੀਆਂ ਨੇ ਕੀਤੀ ਹੋਈ ਹੈ ਹਵਾ ਟਾਈਟ, ਤੇ ਇਕੱਲੇ ਬੰਦੇ ਦੇ ਨਾਲ ਨਹੀਂ ਹੋ ਸਕਦਾ। ਜਿਹੜੀ ਸੰਗਤ ਹੈ, ਸਾਧ ਸੰਗਤ ਹੈ, ਉਹਨਾਂ ਨੇ ਰੈਫਰੈਂਡਮ ਦੀਆਂ ਵੋਟਾਂ ਪਾ ਕੇ ਸਾਬਤ ਕਰਤਾ ਹੈ ਕਿ ਇਕੱਲਾ ਇਕੱਲਾ ਸਿੱਖ khalistan ਮੰਗਦਾ ਹੈ, ਜਿਨ੍ਹਾਂ ਨੂੰ ਇਹ ਕਹਿੰਦੇ ਸਨ ਕਿ ਇੱਕਾ ਕੇ ਦੁੱਕਾ ਨੇ। ਤੇ ਸਾਰੀ ਸੰਗਤਾਂ ਨੇ ਆਪਣੇ ਘਰੋਂ ਨਿਕਲ ਕੇ ਆਪਣੀ ਜੌਬਸ ਦੀ, ਬਿਜ਼ਨਸ ਦੀ ਪਰਵਾਹ ਨਾ ਕਰਦੇ ਹੋਏ ਆ ਕੇ ਇਹ ਜਿਹੜਾ ਹੁੰਗਾਰਾ ਭਰਿਆ ਤੇ ਜਿਹੜੀ ਖਾਲਿਸਤਾਨ ਦੇ ਹੱਕ ਵਿੱਚ ਵੋਟ ਪਾਈ ਹੈ, ਉਸ ਦੇ ਨਾਲ ਭਾਰਤ ਦੀ ਸਰਕਾਰ ਹਿੱਲ ਗਈ, ਦਿੱਲੀ ਵੀ ਹਿੱਲ ਗਿਆ। ਉਹ ਦਿਨ ਦੂਰ ਨਹੀਂ ਹੈ ਹੁਣ, ਜਿਸ ਤਰ੍ਹਾਂ ਕਿਹਾ ਕਿ 2 ਤੋਂ 3 ਸਾਲਾਂ ਵਿੱਚ ਖਾਲਸਾ ਰਾਜ ਦੀ ਪ੍ਰਾਪਤੀ ਸਿੱਖਾਂ ਨੂੰ ਹੋ ਜੂਗੀ ਤੇ 6 ਮਹੀਨੇ ਦੇ ਅੰਦਰ ਹੀ ਅੰਦਰ ਵੱਡੀਆਂ ਤੇ ਵਧੀਆ ਖਬਰਾਂ ਆਉਣਾ ਸ਼ੁਰੂ ਹੋ ਜਾਣਗੀਆਂ। ਤੁਸੀਂ ਇੱਦਾਂ ਹੀ ਜੁੜੇ ਰਹੋ। ਖਾਲਸਾ ਰਾਜ, ਖਾਲਿਸਤਾਨ ਦੀ ਡੇਲੀ ਅਰਦਾਸ ਕਰੋ। ਡੇਲੀ ਆਪਣੇ ਗੁਰੂ ਘਰ ਜਾ ਕੇ ਜਾਂ ਜਿੱਥੇ ਵੀ ਤੁਸੀਂ ਅਰਦਾਸ ਕਰਦੇ ਜੇ, ਭਾਵੇਂ ਤੁਸੀਂ ਹਿੰਦੂ ਹੋ, ਮੁਸਲਮਾਨ ਹੋ, ਸਿੱਖ ਹੋ, ਈਸਾਈ ਹੋ, ਬੇਸ਼ੱਕ ਇਹ ਲੜਾਈ ਸਿੱਖ ਲੋਕ ਲੜ ਰਹੇ ਨੇ ਤੇ ਕੁਝ ਹਿੰਦੂ ਵੀ ਨਾਲ ਹੈਗੇ ਨੇ, ਕੁਝ ਮੁਸਲਮਾਨ ਵੀ ਨਾਲ ਹੈਗੇ ਨੇ, ਪਰ ਬਹੁ ਗਿਣਤੀ ਵਿੱਚ ਸਿੱਖ ਨਾਲ ਹੈਗੇ ਨੇ, ਕਿਉਂਕਿ ਕਤਲੇਆਮ ਉਸ ਧਰਤੀ ਤੇ ਸਿੱਖਾਂ ਦਾ ਹੋਇਆ ਤੇ ਜਿਹੜਾ ਮਾਨ ਸਨਮਾਨ ਕੈਨੇਡਾ ਵਿੱਚ, ਅਮਰੀਕਾ ਵਿੱਚ ਮਿਲਿਆ ਹੈ ਸਿੱਖਾਂ ਨੂੰ, ਉਹ ਇੱਕ ਕਾਬਲੇ ਤਾਰੀਫ ਹੈ। ਤੇ ਜਸਟਿਨ ਟਰੂਡੋ ਸਾਹਿਬ ਨੂੰ ਅਸੀਂ ਕਦੇ ਨਹੀਂ ਭੁੱਲ ਸਕਦੇ। ਉਹਨਾਂ ਦਾ ਜਿਹੜਾ ਦੇਣਾ ਹੈ ਸਿੱਖ ਕੌਮ ਨੂੰ, ਉਹ ਅਸੀਂ ਕਦੇ ਨਹੀਂ ਭੁੱਲ ਸਕਦੇ। ਰਹਿੰਦੀ ਦੁਨੀਆ ਤੱਕ ਜਸਟਿਨ ਟਰੂਡੋ ਸਾਹਿਬ ਦਾ ਨਾਮ ਰਹੂਗਾ। ਅਸੀਂ ਸਿੱਖ ਕਦੇ ਵੀ ਉਹਨਾਂ ਨੂੰ ਨਹੀਂ ਭੁਲਾ ਸਕਦੇ, ਕਿਉਂਕਿ ਉਹਨਾਂ ਨੇ ਖਾਲਿਸਤਾਨ ਦੇ ਲਈ ਜੋ ਕਰਿਆ, ਜੋ ਵੀ ਕਰਿਆ ਹੈ ਤੇ ਸਿੱਖ ਕੌਮ ਦੇ ਹੱਕ ਦੇ ਲਈ ਜੋ ਕੀਤਾ, ਉਹਨਾਂ ਨੇ ਸ਼ਰੇਆਮ ਪਾਰਲੀਮੈਂਟ 'ਚ ਖੜ੍ਹ ਕੇ ਬੋਲਤਾ ਸੀਗਾ, ਇਹ ਹਮਲਾ ਜਿਹੜਾ ਹੋਇਆ ਆ, ਇਹ ਹਰਦੀਪ ਸਿੰਘ ਨਿੱਜਰ ਜੀ ਦਾ ਜਿਹੜਾ ਕੈਨੇਡੀਅਨ ਸਿੱਖ ਦਾ ਜਿਹੜਾ ਕਤਲ ਹੋਇਆ, ਜੇ ਕੈਨੇਡੀਅਨ ਪੀਪਲਸ ਦਾ ਜਿਹੜਾ ਕਤਲ ਹੋਇਆ, ਉਹ ਕਤਲ ਭਾਰਤ ਨੇ ਕਰਾਇਆ। ਤੇ ਜਿਹੜਾ ਇਹ G7 summit ਸੀ, ਉਸ ਦੇ ਵਿੱਚ ਵੀ ਜਿਹੜੇ ਉੱਥੇ ਦੇ ਲੋਕਲ ਦੇ ਲੋਕ ਨੇ ਕੈਨੇਡਾ ਦੇ, ਉਹਨਾਂ ਨੇ ਖੜ੍ਹ ਕੇ ਬੋਲਿਆ ਹੈ ਕਿ ਇਹ ਜਿਹੜਾ ਮੋਦੀ ਇੱਧਰ ਆਇਆ ਹੈ ਕੈਨੇਡਾ ਵਿੱਚ, ਇਹ ਬਹੁਤ ਹੀ ਭਿਆਵਾ ਹੈ। ਹਿਊਮਨ ਰਾਈਟਸ ਦੇ ਜਿਹੜੇ ਹਿਮਾਇਤੀ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਮੋਦੀ ਜੋ ਕਿ ਇੱਕ ਕਾਤਿਲ ਹੈ, ਜਿਨ੍ਹਾਂ ਨੇ ਸਾਡੇ ਕੈਨੇਡਾ ਦੀ ਸੋਵਰਨਿਟੀ ਨੂੰ ਚੈਲੰਜ ਕੀਤਾ ਹੈ, ਉੱਥੇ ਕਤਲ ਕਰਿਆ ਆ ਕੇ। ਉਸਦੇ ਬਾਅਦ ਅਮਰੀਕਾ ਵਿੱਚ ਵੀ ਜਿਹੜਾ ਗੁਰਪਤਵੰਤ ਸਿੰਘ ਪੰਨੂ ਦੇ ਮਰਡਰ ਦਾ ਜਿਹੜਾ ਪਲਾਟ ਰਚਿਆ, ਉਹ ਅੱਤਵਾਦੀ ਨਿਖਿਲ ਗੁਪਤਾ ਤੇ ਉਹਦੇ ਨਾਲ ਦੋ ਚਾਰ ਬੰਦੇ ਹੋਰ ਫੜੇ ਗਏ ਨੇ। ਅੱਜ ਉਹ ਅਮਰੀਕਾ ਦੀ ਜੇਲ੍ਹ 'ਚ ਬੈਠ ਕੇ ਹਨੂਮਾਨ ਚਾਲੀਸਾ ਦਾ ਪਾਠ ਪੜ੍ਹ ਰਹੇ ਨੇ। ਹਨੂਮਾਨ ਚਾਲੀਸਾ ਪੜ੍ਹਦੇ ਪਏ ਨੇ ਉੱਥੇ ਬਹਿ ਕੇ ਕਿ ਹਨੂਮਾਨ ਚਾਲੀਸਾ ਪੜ੍ਹਾਂਗੇ ਤੇ ਉੜ ਕੇ ਪਾਰ ਹੋ ਜਾਵਾਂਗੇ। ਇੱਦਾਂ ਨਹੀਂ ਹੁੰਦਾ ਭਰਾਵੋ। ਕਿ ਜਿਸ ਤਰ੍ਹਾਂ ਅਮਿਤ ਸ਼ਾਹ ਨੇ ਕਿਹਾ ਸੀਗਾ ਕਿ ਅੰਮ੍ਰਿਤਪਾਲ ਸਿੰਘ ਜੋ ਕਿ ਭਿੰਡਰਾਂਵਾਲਾ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਅੱਜ ਉਹ ਤਿਹਾੜ ਜੇਲ੍ਹ 'ਚ ਜਾਂ ਅਸਾਮ ਦੀ ਕੋਈ ਜੇਲ੍ਹ 'ਚ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਿਹਾ। ਉਸੇ ਹੀ ਤਰੀਕੇ ਨਾਲ ਇਹ ਜਿਹੜਾ ਨਿਖਿਲ ਗੁਪਤਾ ਅੱਤਵਾਦੀ ਹੈ ਤੁਹਾਡਾ, ਉਹ ਅੱਜ ਹਨੂਮਾਨ ਚਾਲੀਸਾ ਦਾ ਪਾਠ ਪੜ੍ਹ ਰਿਹਾ। ਸਿੱਖਾਂ ਨੇ ਪੜ੍ਹਵਾਤਾ ਉਹਨੂੰ ਹਨੂਮਾਨ ਚਾਲੀਸਾ ਦਾ ਪਾਠ। ਤੇ ਅੰਮ੍ਰਿਤਪਾਲ ਸਿੰਘ ਨੇ ਤੇ ਕੁਝ ਕਰਿਆ ਵੀ ਨਹੀਂ, ਉਹ ਤੇ ਨੌਜਵਾਨਾਂ ਨੂੰ ਨਸ਼ੇ ਛੁਡਵਾ ਰਿਹਾ ਸੀ। ਉਸਨੇ ਕੀ ਕਰਿਆ ਸੀ? ਕੁਝ ਵੀ ਗਲਤ ਨਹੀਂ ਕਰਿਆ ਸੀ। ਇਹ ਰਾਜ ਪਾਠ ਦੇ ਕਰਿਸ਼ਮੇ ਹੁੰਦੇ ਨੇ। ਰਾਜ ਹੈ ਤੁਹਾਡੇ ਕੋਲ ਤੇ ਤੁਹਾਡੇ ਕੋਲ ਸਭ ਕੁਝ ਹੈ, ਤੇ ਤੁਹਾਡੇ ਕੋਲ ਰਾਜ ਨਹੀਂ ਤੇ ਕੌਮਾਂ ਇੱਦਾਂ ਹੀ ਗੁਲਾਮ ਹੁੰਦੀਆਂ ਤੇ ਕੌਮਾਂ ਨੂੰ ਜ਼ਬਰਦਸਤੀ ਵਰਤ ਕੇ ਕਿਸੇ ਦੂਜੇ ਦੇਸ਼ਾਂ ਨਾਲ ਲੜਵਾਇਆ ਜਾਂਦਾ ਤੇ ਤੁਹਾਨੂੰ ਹੀ ਇੱਕ ਟਾਰਗੇਟ ਬਣਾਇਆ ਜਾਂਦਾ। ਦੂਜੇ ਦੇ ਨਜ਼ਰਾਂ 'ਚ ਤੁਹਾਨੂੰ ਟਾਰਗੇਟ ਬਣਾਇਆ ਜਾਂਦਾ ਤੇ ਆਪ ਪਾਕ ਸਾਫ਼ ਹੋ ਜਾਂਦੇ ਨੇ। ਲੜੋਗੇ ਤੁਸੀਂ, ਮਰੋਗੇ ਤੁਸੀਂ, ਤੇ ਕੱਲ੍ਹ ਨੂੰ ਇਹ ਹੁਕਮਰਾਨ ਬਹਿ ਕੇ ਆਪਸ 'ਚ ਗੱਲ ਕਰਨਗੇ ਕਿ ਹਾਂ, ਸਿੱਖ ਖਰਾਬ ਨੇ, ਕਿਉਂਕਿ ਤੁਹਾਡਾ punjab ਪਾਕਿਸਤਾਨ ਵਿੱਚ ਵੀ ਦੱਬਿਆ ਹੋਇਆ, ਤੁਹਾਡਾ punjab ਹਿੰਦੁਸਤਾਨ ਵਾਲਿਆਂ ਨੇ ਵੀ ਦੱਬਿਆ ਹੋਇਆ। ਜਿਸ ਦਿਨ ਇਹ punjab ਦੀ ਧਰਤੀ ਆਜ਼ਾਦ ਹੋ ਗਈ, ਉਸ ਦਿਨ ਗਿਣ ਗਿਣ ਕੇ ਬਦਲੇ ਲਏ ਜਾਣਗੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ। ਬਾਕੀ ਰਸ਼ੀਆ ਜਿਹੜਾ ਹੈ, ਰਸ਼ੀਆ ਦੀ ਗੱਲ ਕਰਦੇ ਹਾਂ, ਰਸ਼ੀਆ ਦੁਸ਼ਮਣ ਕਿੱਦਾਂ ਹੈ ਸਿੱਖਾਂ ਦਾ? ਰਸ਼ੀਆ ਦੀ ਜਿਹੜੀ ਚਾਲ ਸੀ, ਰਸ਼ੀਆ ਦੀ ਜਿਹੜੀ ਅੱਖ ਸੀ, ਉਹ punjab ਦੇ ਪਾਣੀਆਂ ਤੇ ਸੀ, punjab ਦੀ ਧਰਤੀ ਤੇ ਸੀ। ਰਸ਼ੀਆ ਨੇ ਬੜੀ ਪ੍ਰੀ ਪਲੈਨਿੰਗ ਤਰੀਕੇ ਦੇ ਨਾਲ ਲੋਕਾਂ ਨੂੰ ਕਾਮਰੇਡੀ ਵਿਚਾਰਧਾਰਾ ਨਾਲ ਜੋੜਿਆ। ਜਿਹੜੇ ਮੂਰਖ ਸਨ, ਸਿਰ 'ਚ ਪੱਗ ਫਸਾਏ ਸਨ, ਉਹ ਕਾਮਰੇਡੀ ਵਿਚਾਰਾਂ ਨਾਲ ਜੁੜੇ। ਪਰ ਉਹਨਾਂ ਦੀ ਇਹ ਜਿਹੜੀ ਕਾਮਰੇਡੀ ਵਿਚਾਰਧਾਰਾ ਹੈ, ਇਹ punjab ਵਿੱਚ ਕਾਮਯਾਬ ਨਹੀਂ ਹੋ ਪਾਈ। ਹਿੰਦੂ ਜਿਹੜੇ ਪੂਰਬੀਏ ਹਿੰਦੂ ਨੇ, ਇਹ ਅੱਤਵਾਦੀ ਲੋਕ, ਇਹਨਾਂ ਨੇ ਵੀ ਨਾਲ ਉਹਨਾਂ ਦਾ ਸਾਥ ਦਿੱਤਾ ਸੀਗਾ। ਤੇ punjab ਦਾ ਜਿਹੜਾ ਹਿੰਦੂ ਹੈ ਤੇ punjab ਦੇ ਜਿਹੜੇ ਦਲਿਤ ਨੇ, ਜਿਹੜੇ ਭੀਮਕੇ ਨੇ, ਜਿਹੜੇ ਨੀਲੇ ਬਾਂਦਰ ਨੇ, ਇਹ ਸਾਰੇ ਦੇ ਸਾਰੇ ਸਿੱਖਾਂ ਦੇ ਖਿਲਾਫ ਨੇ। ਇਹ ਤਦੋਂ ਤੱਕ ਖਿਲਾਫ ਨੇ ਜਦੋਂ ਤੱਕ ਤੁਹਾਡੇ ਕੋਲ ਤੁਹਾਡਾ ਰਾਜ ਨਹੀਂ। ਜਿਸ ਦਿਨ ਤੁਹਾਡੇ ਕੋਲ ਰਾਜ ਆ ਗਿਆ, ਉਸ ਦੇ ਬਾਅਦ ਮੈਨੂੰ ਨਹੀਂ ਲੱਗਦਾ ਕਿਸੇ ਨੇ ਵੀ ਤੁਹਾਡੇ ਨਾਲ ਕੁਛ ਗਲਤ ਜਾਂ ਕੁਛ ਮਾੜਾ ਚੰਗਾ ਬੋਲਣਾ। ਸਾਰਿਆਂ ਨੇ ਇਹੀ ਬੋਲਣਾ ਕਿ ਹਾਂਜੀ, ਅਸੀਂ ਤੇ ਚਾਹੁੰਦੇ ਸਾਂ ਖਾਲਸਾ ਰਾਜ। ਫਿਰ ਕੋਈ ਵੀ ਤੁਹਾਡਾ ਵੈਰੀ ਨਹੀਂ ਹੋਊਗਾ। ਰਾਜ ਦੇ ਕਰਿਸ਼ਮੇ ਹੁੰਦੇ ਨੇ। ਗੁਰੂ ਮਹਾਰਾਜ ਨੇ ਵੀ ਸਾਨੂੰ ਕਿਹਾ ਕਿ ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ।
ਸਾਨੂੰ ਰਾਜ ਭਾਗ ਵੱਲ ਵਧਣਾ ਚਾਹੀਦਾ ਤੇ ਕਿਸ ਤਰੀਕੇ ਨਾਲ ਸਾਨੂੰ ਰਾਜ ਮਿਲੇਗਾ, ਉਹ ਸਾਡੇ ਗਦਰੀ ਬਾਬੇ ਸਾਨੂੰ ਦੱਸ ਰਹੇ ਨੇ। ਗਦਰੀ ਬਾਬੇ ਸਾਡੇ ਜਿਹੜੇ ਬਾਹਰ ਬੈਠੇ ਨੇ, ਉਹ ਦੱਸ ਰਹੇ ਨੇ। ਗੁਰਦੁਆਰਾ ਦਸ਼ਮੇਸ਼ ਦਰਬਾਰ ਤੋਂ ਹਰਦੀਪ ਸਿੰਘ ਨਿੱਝਰ ਦੀ ਰੂਹ ਚੀਖ ਚੀਖ ਕੇ ਕਹਿ ਰਹੀ ਹੈ ਕਿ ਸਿੱਖੋ, ਤੁਹਾਨੂੰ ਰੱਬ ਦਾ ਵਾਸਤਾ ਜੇ ਕਿ ਹੁਣ ਮੌਕਾ ਜੇ 1942, 1944 ਵਾਲਾ, 1947 ਵਾਲੀ ਗਲਤੀ ਨਾ ਕਰਿਓ। ਇਹ ਤੁਹਾਡਾ ਲਾਸਟ ਚਾਂਸ ਜੇ। ਉਹ ਮਹਾਰਾਜਾ ਰਣਜੀਤ ਸਿੰਘ ਦੀ ਧਰਤੀ, ਉਹ ਮਹਾਰਾਜਾ ਰਣਜੀਤ ਸਿੰਘ ਦੀ ਰੂਹ ਤੁਹਾਨੂੰ ਚੀਖ ਚੀਖ ਕੇ ਕਹਿ ਰਹੀ ਜੇ ਕਿ ਵਿਦੇਸ਼ੀ ਤਾਕਤਾਂ ਨੇ punjab ਦੀ ਧਰਤੀ ਨੂੰ ਵਲੂੰਧਣਾ, punjab ਦੀ ਧਰਤੀ ਨੂੰ ਚੀਰਨਾ ਹੈ। ਉਹ ਛੁਰੀਆਂ ਦੁਸ਼ਮਣਾਂ ਦੀ, ਜ਼ਾਲਮਾਂ ਦੀ, ਉਹ ਮੇਰੀ ਛਾਤੀ ਦੇ ਉੱਤੇ ਲੱਗਦੀਆਂ, ਉਹ ਵੱਜਦੀਆਂ। ਤੁਹਾਨੂੰ ਰੱਬ ਦਾ ਵਾਸਤਾ ਜੇ ਸਿੱਖੋ, ਤੁਸੀਂ punjab ਨੂੰ ਆਜ਼ਾਦ ਕਰਾਓ, ਤੁਸੀਂ ਖਾਲਸਾ ਰਾਜ ਦੀ ਪ੍ਰਾਪਤੀ ਕਰੋ, ਤੁਸੀਂ ਖਾਲਸਾ ਰਾਜ ਵੱਲ ਵਧੋ। ਜਿਹੜੇ ਸੱਚੇ ਸੁੱਚੇ ਸਿੱਖ ਨੇ, ਉਹ ਖਾਲਸਾ ਰਾਜ ਵੱਲ ਹੈਗੇ ਨੇ, ਉਹ ਵਧੇ ਹੋਏ ਨੇ, ਉਹਨਾਂ ਨੇ ਆਪਣੇ ਘਰ ਬਾਰ ਛੱਡੇ ਹੋਏ ਨੇ। ਕੱਲ੍ਹ ਦਾ ਸੂਰਜ ਅਸੀਂ khalistan ਵਿੱਚ ਦੇਖਣਾ, ਕੱਲ੍ਹ ਦਾ ਸੂਰਜ khalistan ਵਿੱਚ ਚੜ੍ਹੂਗਾ। ਇਸ ਦੇ ਨਾਲ ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ ਤੁਹਾਡਾ। ਤੇ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਕੀ ਗੱਲ ਹੱਕ ਤੇ ਸੱਚ ਦੀ ਕਰਦੇ ਆਏ ਹਾਂ ਤੇ ਹੱਕ ਤੇ ਸੱਚ ਦੀ ਗੱਲ ਕਰਦੇ ਰਵਾਂਗੇ। ਤੇ ਬਾਕੀ ਕਿਸ ਤਰੀਕੇ ਨਾਲ ਜਿਹੜੀ 7 ਸਟੇਟਸ, ਹੋਰ 8 ਸਟੇਟਸ ਜਿਹੜੀਆਂ khalistan ਦੇ ਨਾਲ ਹੋਰ ਸਟੇਟਾਂ ਜਿਹੜੀਆਂ ਜੁੜਨਗੀਆਂ ਤੇ ਉਸ ਦੇ ਵਿੱਚ ਕਿਸ ਤਰੀਕੇ ਨਾਲ ਸਿੱਖ ਅਲਪਸੰਖਿਅਕ ਹੋਣਗੇ ਜਾਂ ਕੀ ਹੋਊਗਾ ਜਾਂ ਕਿੱਦਾਂ ਦੀ ਸਰਕਾਰ ਹੋਊਗੀ, ਉਹ ਤੁਹਾਨੂੰ ਨੈਕਸਟ ਪ੍ਰੋਗਰਾਮ 'ਚ ਦੱਸਦੇ ਹਾਂ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਚੜ੍ਹਦੀਆਂ ਕਲਾ 'ਚ ਰਹੋ। ਆਪਣੀ ਅਰਦਾਸ ਵਿੱਚ ਖਾਲਸਾ ਰਾਜ ਨੂੰ ਜ਼ਰੂਰ ਸ਼ਾਮਿਲ ਕਰੋ, khalistan ਨੂੰ ਜ਼ਰੂਰ ਸ਼ਾਮਿਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। khalistan ਜਿੰਦਾਬਾਦ।